ਅੰਮ੍ਰਿਤਸਰ ਵਿਖੇ ਬਾਬਾ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਦੀ ਬੇਅਦਬੀ ਤੋਂ ਬਾਅਦ ਅੱਜ LUDHIANA ਸਥਿਤ ਮਾਡਲ ਟਾਊਨ ਵਿਖੇ ਸੁਰਿੰਦਰ ਕਲਿਆਣ ਦੀ ਅਗਵਾਈ ਹੇਠ ਪ੍ਰਦਰਸ਼ਨ ਹੋਇਆ।
ਦਾ ਸੱਦਾ ਦਿੱਤਾ ਗਿਆ, ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ ਜੀ?
ਜਿਹੜਾ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਪੂਰੇ Punjab ਵਿੱਚ, ਅੰਮ੍ਰਿਤਸਰ ਵਿੱਚ, ਜਲੰਧਰ ਵਿੱਚ, ਫਗਵਾੜੇ ਵਿੱਚ, ਲੁਧਿਆਣੇ ਵਿੱਚ, ਛੱਬੀ ਤਰੀਕ ਨੂੰ ਜਿੱਥੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਉਸੇ ਦਿਨ ਸ਼ਰਾਰਤੀ ਅਨਸਰਾਂ ਨੇ ਅੰਮ੍ਰਿਤਸਰ ਵਿਖੇ ਪੂਜਨੀਯ BabasahebAmbedkar ਜੀ ਦੀ ਮੂਰਤੀ ਨਾਲ ਹਥੌੜਾ ਲੈ ਕੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਸੰਵਿਧਾਨ ਵਿੱਚ ਅੱਗ ਲਾ ਕੇ ਦੇਸ਼ ਦਾ ਜਿਹੜਾ ਸੰਵਿਧਾਨ ਆ, ਜਿਹਦੀ ਅਸੀਂ ਪੂਜਾ ਕਰਦੇ ਹਾਂ, ਉਹ ਸਾਡੇ ਮਨ ਨੂੰ ਠੇਸ ਪਹੁੰਚਾਈ ਗਈ ਆ। ਉਹ ਸਮੁੱਚੇ ਸਮਾਜ ਵਿੱਚ ਰੋਸ ਆ, ਦਲਿਤ ਸਮਾਜ ਵਿੱਚ ਰੋਸ ਆ। ਅੱਜ ਅਸੀਂ ਸੜਕਾਂ ਤੇ ਉਤਰੇ ਆ। ਪੂਰਾ Dugri road, bus stand, Model Town market ਸਾਰੀ ਅਸੀਂ ਬੰਦ ਕਰਾ ਰਹੇ ਹਾਂ ਤੇ ਜਿਹੜਾ ਵੀ ਸਮੁੱਚੇ ਸਮਾਜ ਦਾ ਅੱਜ LUDHIANA ਬੰਦ ਕਰਾਉਣ ਦਾ ਐਲਾਨ ਹੋਇਆ ਸੀ, ਉਹਦਾ ਅਸੀਂ ਸਮਰਥਨ ਕੀਤਾ ਤੇ ਅਸੀਂ ਇਹ ਮੰਗ ਕਰਦੇ ਹਾਂ, ਜਿਹੜੇ ਵੀ ਇਦਾਂ ਦੇ ਸ਼ਰਾਰਤੀ ਅਨਸਰ ਹੈਗੇ ਆ, ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ, ਮਾਨਯੋਗ ਆਦਰਨੀय ਸਰਦਾਰ ਭਗਵੰਤ ਸਿੰਘ ਮਾਨ ਜੀ, ਚੀਫ ਮਿਨਿਸਟਰ Punjab, ਉਹਨਾਂ ਤੋਂ ਇਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
Protest ਕਦੋਂ ਤੱਕ ਜਾਰੀ ਰਹੇਗਾ ਜੀ?
ਇਹ Protest ਸ਼ਾਮਾਂ ਤੱਕ ਜਾਰੀ ਰਹੂਗਾ। ਜਿੱਥੇ ਸਾਡਾ ਸਾਰਾ ਸਮੁੱਚਾ ਸਮਾਜ ਇਕੱਠਾ ਹੋ ਰਿਹਾ, ਉੱਥੇ ਅਸੀਂ ਵੀ ਇਕੱਠੇ ਹੋਣ ਜਾ ਰਹੇ ਹਾਂ ਸਾਰੇ ਅਸੀਂ, ਤੇ ਜੋ ਵੀ ਸਮੁੱਚੇ ਸਮਾਜ ਦੀ ਹੁਕਮ ਹੋਊਗਾ, ਪਾਲਣਾ ਹੋਊਗੀ, ਅਸੀਂ ਰਲ ਮਿਲ ਕੇ ਅਸੀਂ ਕਰਾਂਗੇ। ਤੇ ਸਮਾਜ ਦੇ ਵਿੱਚ ਜਿਹੜੀ ਇਦਾਂ ਦੀ ਔਂਕੜ ਆ ਰਹੀ ਆ, ਜਿਹੜੇ ਸ਼ਰਾਰਤੀ ਤਾਂ ਸ਼ਰਾਰਤ ਕਰ ਰਹੇ ਆ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਉਹ ਕੰਨ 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 ਖੋਲ ਕੇ ਸੁਣ ਲਵੇ, ਜੇ ਅੱਗੇ ਆ ਕੇ ਕਰਨਗੇ, ਅਸੀਂ ਜਿਹੜੇ ਜਿੱਦਾਂ ਦੀ ਸਜ਼ਾ ਸੁਪਰੀਮ ਕੋਰਟ ਨੇ ਦੇਣੀ ਆ ਤਾਂ ਉਹਨਾਂ ਨੂੰ ਕਵਾਂਗੇ ਤਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇ ਸਾਡੇ ਧੱਕੇ ਚੜ੍ਹ ਗਏ ਤਾਂ ਸਾਡੀ ਸਜ਼ਾ ਹੋਊਗੀ ਫਿਰ ਆਪਣੀ।
ਇਹ ਕ- ਜਿਹੜੇ ਕਾਨੂੰਨ ਤੋਂ ਉਲੰਘਣਾ ਕਰਦੇ ਪਏ ਆ, ਫੇਰ ਵੀ ਦੁਕਾਨਾਂ ਖੋਲ ਕੇ ਬੈਠੇ ਆ, ਉਹਨਾਂ ਨੂੰ ਕੀ ਚੇਤਾਵਨੀ ਹੈ?
ਚੇਤਾਵਨੀ ਨਹੀਂ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਦੁਕਾਨਦਾਰਾਂ ਦੇ ਅੱਗੇ। ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਦੀ ਰਚਨਾ ਕੀਤੀ ਸੀ, ਲਿਖਿਆ ਸੀ, ਉਹ ਸਮੁੱਚੇ ਸਮਾਜ ਦੇ ਲਈ ਲਿਖਿਆ ਸੀ, ਸ਼ਡਿਊਲ ਕਾਸਟ ਵਾਸਤੇ ਨਹੀਂ ਲਿਖਿਆ ਸੀ। ਅੱਜ ਚਾਹੇ ਧੀਆਂ ਦੀ ਗੱਲ ਕਰ ਲਓ, ਭੈਣਾਂ ਦੀ ਗੱਲ ਕਰ ਲਓ, ਮਾਤਾਵਾਂ ਦੀ, ਮਹਿਲਾਵਾਂ ਵਾਸਤੇ, ਯੂਥ ਵਾਸਤੇ, ਗ੍ਰਾਮੀਣ ਵਾਸਤੇ, ਦਲਿਤ ਸਮਾਜ ਵਾਸਤੇ, ਸਾਰਿਆਂ ਲਈ ਸਾਂਝਾ ਸੰਵਿਧਾਨ ਲਿਖਿਆ ਸੀ। ਤੇ ਉਹਦੇ ਵਿੱਚ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹੱਥ ਜੋੜ ਕੇ, ਉਹਦੇ ਵਿੱਚ ਸਾਡਾ ਸਹਿਯੋਗ ਕਰੋ। ਜਿਹੜਾ ਵੀ ਕੋਈ ਨਹੀਂ ਕਰਦਾ ਸਹਿਯੋਗ, ਉਹਦਾ ਜ਼ਿੰਮੇਵਾਰ ਉਹ ਆਪ ਹੋਊਗਾ।
ਜੇ ਕਿਸੇ ਦੀ ਤੋੜ ਭੰਨ ਕਰਤੀ ਕਿਸੇ ਨੇ ਲੁਧਿਆਣੇ ਦੇ ਵਿੱਚ, ਉਹ ਜ਼ਿੰਮੇਵਾਰ ਦੁਕਾਨਦਾਰ ਆਪੇ ਹੀ ਹੈ।
ਜੇਕਰ ਉਹ ਦੁਕਾਨਦਾਰ ਸਾਡੇ ਨਾਲ ਨਹੀਂ ਸਮਰਥਨ ਕਰ ਰਿਹਾ, ਸਾਡਾ ਸਹਿਯੋਗ ਨਹੀਂ ਦੇ ਰਿਹਾ, ਤਾਂ ਉਹਦਾ ਜ਼ਿੰਮੇਵਾਰ ਉਹ ਦੁਕਾਨਦਾਰ ਹੋਊਗਾ।
ਜੋ ਛੱਬੀ ਜਨਵਰੀ ਵਾਲੇ ਦਿਨ ਜਿੱਥੇ ਸਾਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀ, ਉੱਥੇ ਹੀ ਅੰਮ੍ਰਿਤਸਰ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੁਆਰਾ ਜੋ ਬੀ ਆਰ ਅੰਬੇਡਕਰ ਜੀ, ਬਾਬਾ ਸਾਹਿਬ ਜੀ ਦੀ ਮੂਰਤੀ ਨਾਲ ਉਹਨਾਂ ਨੂੰ ਬੇਅਦਬੀ ਕੀਤੀ ਗਈ ਹੈ, ਸੰਵਿਧਾਨ ਦੀ ਬੇਅਦਬੀ ਕੀਤੀ ਗਈ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਜਿਸ ਦੇ ਚਲਦੇ ਅਸੀਂ ਅੱਜ LUDHIANA ਬੰਦ ਦੀ ਕਾਲ ਵੀ ਕੀਤੀ ਹੈ ਤੇ LUDHIANA ਬੰਦ ਦਾ ਪੂਰਨ ਸਮਰਥਨ ਕਰ ਰਹੇ ਹਾਂ, ਦੁਕਾਨਾਂ ਬੰਦ ਕਰਵਾ ਰਹੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, LUDHIANA ਵਾਸੀਆਂ ਨੂੰ ਵੀ, ਕਿ ਆਪਣੀਆਂ ਦੁਕਾਨਾਂ ਬੰਦ ਕਰਕੇ ਰੱਖਣ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਉਸ ਦੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੇ ਦੋਸ਼ੀ ਨੂੰ ਉਸ ਟਾਈਮ ਮੌਕੇ ਤੇ ਲੋਕਾਂ ਨੇ ਫੜ ਵੀ ਲਿਆ ਸੀ, ਉਹ ਲ- ਲਾਹ ਵੀ ਲਿਆ ਸੀ ਥੱਲੇ, ਕਿਉਂ ਉਦੋਂ?
ਚਾਰ ਦਿਨ ਦਾ ਰਿਮਾਂਡ ਵੀ ਮਿਲਿਆ ਜੀ ਉਹਨੂੰ।
ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਕੱਲੇ ਰਿਮਾਂਡ ਨਾਲ ਕੰਮ ਨਹੀਂ ਚੱਲਣਾ, ਉਸ ਦੋਸ਼ੀ ਤੇ ਐਨ ਐਸ ਏ ਲਾ ਕੇ ਉਹਨੂੰ ਅਸਾਮ ਦੀ ਜੇਲ੍ਹ 'ਚ ਪਹੁੰਚਾਇਆ ਜਾਵੇ।
ਇੱਕ ਮਿੰਟ ਜੀ, ਹਾਂਜੀ।
ਮੈਂ ਅਮਿਤ ਕੁਮਾਰ, ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਦਾ ਪ੍ਰਧਾਨ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਹਿਲੇ ਮੈਂ ਨਿਹੰਗ ਸਿੰਘ ਜਥੇਬੰਦੀਆਂ ਦਾ Punjab ਪ੍ਰਚਾਰਕ ਵੀ ਸੀਗਾ ਤੇ ਫਿਰ ਸਾਡਾ ਸੰਘਰਸ਼ ਦਲ ਆਪਣਾ ਚੱਲਦਾ ਪਿਆ। ਤੇ ਦੇਖੋ, ਇੱਕ BabasahebAmbedkar ਨੇ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਯਾਰ ਇੱਕ ਦਿਨ ਦਾ ਸਬਰ ਨਹੀਂ ਹੈਗਾ ਦੁਕਾਨਦਾਰਾਂ 'ਚ। ਦੁਕਾਨਦਾਰਾਂ ਨੂੰ ਜਦ ਕਾਲ ਸੀਗੀ ਵੀ ਆਪਾਂ ਦੁਕਾਨਦਾਰੀਆਂ ਨਹੀਂ ਕਰਨੀਆਂ ਇੱਕ ਦਿਨ, ਇੱਕ ਦਿਨ ਨਾਲ ਕੋਈ ਫਰਕ ਤਾਂ ਨਹੀਂ ਪੈ ਚੱਲਿਆ। ਕਰੋਨਾ ਟਾਈਮ ਦੇ ਵਿੱਚ ਕਿੰਨਾ ਸਮਾਂ ਕੱਟਿਆ। ਇਹ ਜਿਹੜੇ ਆਪਣੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਇਹ ਉਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਇਹੋ ਜਿਹੀਆਂ ਤਾਕਤਾਂ ਨੇ ਵੀ ਇਹ ਆਪਣੇ ਵਿੱਚ ਇੱਕ ਪਾੜ ਪਾਉਣਾ ਚਾਹੁੰਦੇ ਨੇ, ਇਹਨਾਂ ਨੂੰ ਫਾਂਸੀ ਦੇ ਕੇ ਇਹਨਾਂ ਨੂੰ ਸਾਂਝਾ ਕੀਤਾ ਜਾਵੇ ਭਈ ਹਾਂ ਭਈ ਅੱਗੇ ਆਉਣ ਵਾਲੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਨੱਥ ਪਾਈ ਜਾਵੇ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਤੇ ਮੇਰੀ ਦੁਕਾਨਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਤੇ ਇੱਕ ਚੇਤਾਵਨੀ ਵੀ ਆ ਠੋਕ ਵਜਾ ਕੇ, ਤੁਹਾਨੂੰ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਣਾ।
ਹਾਂਜੀ ਜੀ ਜੀ ਹੁਕਮ ਜੀ। ਅਸੀਂ ਦੁੱਗਰੀ ਰੋਡ ਤੇ ਆ, ਦੁਕਾਨਾਂ ਦੁਕਾਨਾਂ ਬੰਦ ਕਰਾ ਰਹੇ ਬਾਜ਼ਾਰ ਦੀ। ਹਾਂਜੀ
ਜੇ ਤੁਸੀਂ ਆਪਣੀ ਹਰਕਤਾਂ ਤੋਂ ਨਹੀਂ ਬਾਜ਼ ਆਏ ਤੇ ਤੁਸੀਂ ਆਪਣੇ ਜ਼ਿੰਮੇਵਾਰ ਹੋ ਜਿਹੜੇ ਆਪ ਹੋਵੋਗੇ।
ਹਾਂਜੀ ਹਾਂਜੀ, ਖੁੱਲੀਆਂ ਨੇ, ਹਾਂਜੀ, ਬਾਜ਼ਾਰ ਖੁੱਲਿਆ।